ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦੇ ਸ਼ਹੀਦਾਂ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਅਤੇ ਪਾਤਸ਼ਾਹੀ ਰੈਲੀ ਸੈਨ ਫਰਾਂਸਿਸਕੋ ਵਿਖੇ ਕੱਢੀ ਗਈ। ਇਸ ਖਾਲਸਾਈ ਰੈਲੀ ਦੀ ਆਰੰਭਤਾ ਸੈਕਿੰਡ ਸਟਰੀਟ ਤੋਂ ਅਤੇ ਸਮਾਪਤੀ Civic Center Plaza, San Francisco ਵਿਖੇ ਹੋਈ। ਰੈਲੀ ਦੌਰਾਨ ਖਾਲਿਸਤਾਨ ਦੇ ਝੰਡੇ ਫੜੀ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਸ਼ਮੂਲੀਅਤ ਕਰਦਿਆਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਆਪਣੇ ਕੌਮੀ ਘਰ ਖਾਲਿਸਤਾਨ ਦੀ ਮੰਗ ਨੂੰ ਦੁਹਰਾਇਆ। ਇਸ ਮੌਕੇ ਸਿੱਖ ਸੰਘਰਸ਼ ਵਿੱਚ ਕਾਰਜਸ਼ੀਲ ਸਿੱਖ ਆਗੂਆਂ ਨੇ ਵਿਚਾਰਾਂ ਦੀ ਸਾਂਝ ਪਾਈ।
ਅੱਜ ਬੜੇ ਹੀ ਜਾਹੋ ਜਲਾਲ ਦੇ ਵਿੱਚ ਫਰੀਡਮ ਮਾਰਚ, ਜਿਹੜਾ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ, ਗਿਆਰ੍ਹਵਾਂ ਫਰੀਡਮ ਮਾਰਚ ਸੈਨ ਫਰਾਂਸਿਸਕੋ ਵਿਖੇ, ਜਿਹੜਾ ਇੱਕ ਇਤਿਹਾਸਕ ਸ਼ਹਿਰ ਹੈ। ਜਦੋਂ ਅਮਰੀਕਾ ਦੀ ਗੱਲ ਹੁੰਦੀ ਹੈ ਤੇ ਬਹੁਤ ਵਾਰ ਜਿਨ੍ਹਾਂ ਲੋਕਾਂ ਨੂੰ ਸੌ ਸਾਲ ਪਹਿਲਾਂ ਦਾ ਵੀ ਇਤਿਹਾਸ ਦੇਖਣਾ ਹੋਏ ਤੇ ਫਿਰ ਸੈਨ ਫਰਾਂਸਿਸਕੋ, ਜਿੱਥੇ ਉੱਨੀ ਸੌ ਪੰਜ ਦੇ ਵਿੱਚ ਇੱਕ ਖਤਰਨਾਕ ਭੂਚਾਲ ਨੇ ਸਾਰੇ ਸ਼ਹਿਰ ਨੂੰ ਤਬਾਹ ਕਰ ਦਿੱਤਾ ਸੀ, ਇਹ ਨਵੀਂ ਬਣਤਰ ਦਾ ਸ਼ਹਿਰ ਹੈ, ਕੈਲੀਫੋਰਨੀਆ ਦੀ ਹੱਬ ਹੈ ਬਿਜ਼ਨਸ ਦੀ ਵੀ, ਲੇਕਿਨ ਇਸ ਦੇ ਨਾਲ ਨਾਲ ਇੰਟਰਨੈਸ਼ਨਲ ਕਾਨਫਰੰਸਿਸ, ਕਿਸੇ ਜ਼ਮਾਨੇ 'ਚ ਅਮਰੀਕਾ ਦੇ ਵਿੱਚ ਦੋ ਹੀ ਸ਼ਹਿਰ ਸ਼ਿਕਾਗੋ ਔਰ ਸੈਨ ਫਰਾਂਸਿਸਕੋ, ਇਸ ਦੇ ਵਿੱਚ ਹੀ ਹੋਇਆ ਕਰਦੀਆਂ ਸੀ। ਸਿੱਖ ਆਬਾਦੀ ਬੜੀ ਤੇਜ਼ੀ ਦੇ ਨਾਲ ਇੱਥੇ ਵਧੀ ਹੈ। ਇਹ ਕੈਲੀਫੋਰਨੀਆ ਦੀ ਧਰਤੀ ਹੈ ਜਿੱਥੇ ਕਿ ਉੱਨੀਵੀਂ ਸਦੀ ਦੇ ਅਖੀਰ ਜਦੋਂ ਕਿ ਸਿੱਖ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਏ, ਉੱਥੋਂ ਪੋਰਟਲੈਂਡ, ਸੀਐਟਲ ਦੇ ਨੇੜੇ, ਔਰ ਉਸ ਤੋਂ ਬਾਅਦ ਸੈਂਟਰਲ ਵੈਲੀ, ਜਿਹੜੀ ਇੱਥੋਂ ਫਰੈਜ਼ਨੋ ਤੋਂ ਲੈ ਕੇ ਐਲਏ ਤੱਕ ਜਿਹੜਾ ਸਾਰਾ ਏਰੀਆ ਹੈ, ਇਹੀ ਉਹ ਧਰਤੀ ਹੈ ਜਿੱਥੇ ਕਦੇ ਸਾਡਾ ਯੋਧਾ, ਅਣਖੀ ਯੋਧਾ ਕਰਤਾਰ ਸਿੰਘ ਸਰਾਭਾ, ਸਾਡੇ ਗਦਰੀ ਬਾਬੇ ਬਾਬਾ ਸੋਹਣ ਸਿੰਘ ਭਕਨਾ, ਭਾਈ ਗੁਰਮੁਖ ਸਿੰਘ ਲਲਤੋਂ ਔਰ ਇਹ ਸਾਰੇ ਵੀਰ ਔਰ ਸੰਤ ਤੇਜਾ ਸਿੰਘ, ਜਿਨ੍ਹਾਂ ਨੇ ਇਸ ਏਰੀਆ ਦੇ ਵਿੱਚ ਹੀ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ, ਜਿਹੜਾ ਪੈਸੀਫਿਕ ਕੋਸਟ ਖਾਲਸਾ ਦੀਵਾਨ ਸੁਸਾਇਟੀ ਸਟਾਕਟਨ ਹੈ, ਉੱਨੀ ਸੌ ਤੇਰਾਂ ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀ। ਸੋ ਇਸ ਧਰਤੀ ਦੇ ਉੱਤੇ ਬੜੀ ਤੇਜ਼ੀ ਨਾਲ ਸਿੱਖ ਪੋਪੂਲੇਸ਼ਨ ਵਧੀ ਹੈ, ਅੱਜ ਐਲਏ ਤੋਂ ਲੈ ਕੇ ਇਸ ਸੈਂਟਰਲ ਵੈਲੀ ਹੁੰਦਿਆਂ ਹੋਇਆਂ ਬੇ ਏਰੀਏ ਤੱਕ। ਔਰ ਅੱਜ ਦਾ ਇਹ ਗਿਆਰ੍ਹਵਾਂ ਫਰੀਡਮ ਮਾਰਚ ਉਸ ਜਾਹੋ ਜਲਾਲ ਨੂੰ ਪ੍ਰਗਟ ਕਰੇਗਾ। ਅੱਡ ਅੱਡ ਗੁਰਦੁਆਰਾ ਸਾਹਿਬਾਨ ਤੋਂ ਪ੍ਰਬੰਧਕਾਂ ਨੇ ਬੱਸਾਂ ਦਾ ਪ੍ਰਬੰਧ ਕੀਤਾ ਹੋਇਆ ਹੈ ਔਰ ਮੈਸੇਜ ਬੜਾ ਕਲੀਅਰ ਹੈ। ਇਕਤਾਲੀ ਸਾਲ ਪਹਿਲਾਂ ਜਦੋਂ ਭਾਰਤੀ ਹਕੂਮਤ ਨੇ ਟੈਂਕਾਂ ਤੋਪਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੈਂਤੀ ਹੋਰ ਇਤਿਹਾਸਕ ਗੁਰਦੁਆਰਿਆਂ ਤੇ ਧਾਵਾ ਬੋਲਿਆ, ਤਾਂ ਉਹਨਾਂ ਨੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਨ ਨੂੰ ਹੀ ਚੁਣਿਆ। ਹਕੂਮਤ ਇਹ ਸਮਝਦੀ ਸੀ ਕਿ ਸਿੱਖਾਂ ਦੇ ਅੰਦਰ ਜਿਹੜਾ ਸ਼ਹੀਦੀ ਦਾ ਜਜ਼ਬਾ ਹੈ, ਉਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਨਾਲ ਸ਼ੁਰੂ ਹੋਇਆ। ਔਰ ਜਦੋਂ ਉਹਨਾਂ ਨੇ ਹਮਲਾ ਕਰਕੇ ਪੂਰੀ ਤਬਾਹੀ ਮਚਾਈ ਇੱਕ ਹਫ਼ਤਾ, ਤੇ ਦਿੱਲੀ ਦੇ ਪਾਰਲੀਮੈਂਟ ਦੇ ਗਲਿਆਰਿਆਂ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਕਿ ਸਿੱਖ ਪੜ੍ਹਦੇ ਹੁੰਦੇ ਸੀ ਰਾਜ ਕਰੇਗਾ ਖਾਲਸਾ, ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਪਰ ਅੱਜ ਇਕਤਾਲੀ ਸਾਲਾਂ ਬਾਅਦ ਜਿੱਥੇ ਅਕਾਲ ਤਖਤ ਸਾਹਿਬ ਵਿਖੇ ਛੇ ਜੂਨ ਨੂੰ ਅਰਦਾਸ ਹੁੰਦੀ ਹੈ ਔਰ ਸਿੱਖ ਹੋਮਲੈਂਡ ਪੰਜਾਬ ਦੀ ਗੱਲ ਹੁੰਦੀ ਹੈ, ਇਸੇ ਤਰ੍ਹਾਂ ਕੱਲ੍ਹ ਯੂ ਐਸ ਕਾਂਗਰਸ ਦੇ ਵਿੱਚ, ਹਾਊਸ ਦੇ ਵਿੱਚ ਸਿੱਖ ਅਰਦਾਸ ਜਿਹੜੀ ਪ੍ਰਣਾਮ ਸ਼ਹੀਦਾਂ ਨੂੰ ਲਫ਼ਜ਼ ਦੇ ਨਾਲ ਭਾਈ ਸਾਹਿਬ ਨੇ ਕਨਕਲੂਡ ਕੀਤੀ, ਉਹ ਅਰਦਾਸ ਵੀ ਹੋਈ।
ਭਈ ਜਿਹੜਾ ਨਗਰ ਕੀਰਤਨ ਹੈ ਜਾਂ ਪਾਤਸ਼ਾਹੀ ਰੈਲੀ ਜਾਂ ਫਰੀਡਮ ਮਾਰਚ, ਇਹ ਪਿਛਲੇ ਲੰਬੇ ਸਮੇਂ ਤੋਂ ਦਸ ਗਿਆਰਾਂ ਸਾਲ ਤੋਂ ਇਸ ਏਰੀਏ ਦੀਆਂ ਜਿਹੜੀਆਂ ਸੰਗਤਾਂ ਨੇ, ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਰੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਉੱਦਮ ਉਪਰਾਲੇ ਕਰ ਰਹੀਆਂ ਨੇ। ਤੇ ਪਿਛਲੇ ਸਾਲ ਸਾਲਾਂ ਦੇ ਵਿੱਚ ਜਦੋਂ ਕੋਵਿਡ ਕਰਕੇ ਥੋੜ੍ਹਾ ਇਹ ਮੱਠਾ ਪਿਆ ਸੀ, ਪਰ ਅੱਜ ਹੁਣ ਫਿਰ ਕਾਫੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਣ ਦੀ ਸੰਭਾਵਨਾ ਹੈ ਤੇ ਆਸ ਹੈ ਕਿ ਜਿੱਥੇ ਅਸੀਂ ਆਪਣਾ ਜਿਹੜਾ ਇੱਕ ਸਟਰੈਂਥ ਸ਼ੋਅ ਕਰਦੇ ਹਾਂ, ਆਪਣੀ ਕਮਿਊਨਿਟੀ ਨੂੰ ਵੀ ਅਸੀਂ ਦੱਸਦੇ ਹਾਂ ਕਿ ਸਾਡੇ ਇਸ਼ੂਜ਼ ਕੀ ਨੇ, ਉਹਨਾਂ ਨੂੰ ਟੈਕਲ ਕਿੱਦਾਂ ਕਰਨਾ, ਜਾਂ ਕੋਈ ਵੀ ਪ੍ਰੋਗਰਾਮ ਜਿਹੜੇ ਅਸੀਂ ਕੀਤੇ ਹੁੰਦੇ ਆ ਉਹ ਸੰਗਤਾਂ ਦੇ ਨਾਲ ਅਸੀਂ ਸਾਂਝੇ ਕਰਦੇ ਹਾਂ। ਤੇ ਇੱਥੋਂ ਦੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਇਹ ਬਹੁਤ ਵੱਡਾ ਉੱਦਮ ਤੇ ਉਪਰਾਲਾ ਹੈ। ਤੇ ਖਾਸ ਤੌਰ ਤੇ ਮੀਡੀਆ ਦਾ ਯੋਗ ਹੈ, ਜੇ ਤੁਸੀਂ ਇਹ ਗੱਲ ਅੱਗੇ ਨਹੀਂ ਪਹੁੰਚਦੀ ਜਾਂ ਤੁਸੀਂ ਪ੍ਰੋਪਰਲੀ ਇਹਨੂੰ ਲੈ ਕੇ ਨਹੀਂ ਜਾਂਦੇ ਤਾਂ ਫਿਰ ਸੰਗਤਾਂ ਨੂੰ ਇਨਫੋਰਮੇਸ਼ਨ ਵੀ ਨਹੀਂ ਹੁੰਦੀ। ਸੋ ਤੁਹਾਡਾ ਵੀ, ਤੁਹਾਡੇ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ।
ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਮਨਾਉਣ ਵਾਸਤੇ, ਦੁਨੀਆ ਨੂੰ ਦੱਸਣ ਵਾਸਤੇ ਇੱਥੇ ਇਕੱਤਰ ਹੋਇਆ ਕਿ ਸਿੱਖਾਂ ਨਾਲ ਭਾਰਤ ਦੀ ਸਰਕਾਰ ਨੇ ਜਿਸ ਤਰ੍ਹਾਂ ਜ਼ੁਲਮ ਕੀਤਾ, ਸਿੱਖਾਂ ਦੇ ਉੱਤੇ ਟੈਂਕ ਤੋਪ ਲੈ ਕੇ ਹਮਲਾ ਕਰਨਾ, ਇਸ ਤਰ੍ਹਾਂ ਹਮਲਾ ਕਰਨਾ ਜਿੱਦਾਂ ਇੱਕ ਦੇਸ਼ ਦੂਜੇ ਦੇਸ਼ ਤੇ ਹਮਲਾ ਕਰਦਾ, ਸਿੱਖਾਂ ਦੀ ਨਸਲਕੁਸ਼ੀ ਕਰਨੀ ਤੇ ਸਿੱਖਾਂ ਨੂੰ ਮਾਰਨਾ, ਇਹ ਭਾਰਤ ਸਰਕਾਰ ਨੇ ਉੱਨੀ ਸੌ ਚੁਰਾਸੀ ਸਿੱਖਾਂ ਦੇ ਨਾਲ ਕੀਤਾ। ਕੱਲਾ ਇੱਕ ਉੱਨੀ ਸੌ ਚੁਰਾਸੀ ਨੂੰ ਇੱਕ ਤਰੀਕ ਨੂੰ ਨਹੀਂ ਕੀਤਾ ਵੀ ਛੇ ਦਸੰਬਰ ਨੂੰ ਹੀ ਕੀਤਾ, ਪੂਰੇ ਦਸ ਸਾਲ ਸਿੱਖਾਂ ਦੇ ਨੌਜਵਾਨ ਬੱਚਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਨਾ, ਉਮਰ ਕੈਦ ਦੀ ਸਜ਼ਾ ਦੇਣੀਆਂ, ਕਤਲ ਕਰਨੇ, ਫੇਕ ਐਨਕਾਊਂਟਰ ਕਰਨੇ ਤੇ ਲੱਖਾਂ ਹੀ ਸਾਡੇ ਜਿਹੜੇ ਭਰਾ ਨੇ ਉਹ ਮਾਰਤੇ ਗਏ। ਇਸ ਨਸਲਕੁਸ਼ੀ ਨੂੰ ਅੱਜ ਅਸੀਂ ਇੱਥੇ ਸੈਨ ਫਰਾਂਸਿਸਕੋ ਦੀ ਧਰਤੀ ਤੇ ਖੜ੍ਹ ਕੇ ਤੇ ਦੁਨੀਆ ਤੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜਾ ਇਹ ਧੱਕਾ ਹੋਇਆ ਹੈ, ਇਸ ਧੱਕੇ ਦੀ ਵਜ੍ਹਾ ਅਸੀਂ ਆਪਣਾ ਰਾਜ ਜਿਹੜਾ ਕਿਸੇ ਟਾਈਮ ਤੇ ਸਿੱਖ ਰਾਜ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਜਿਹਨੂੰ ਗੋਰਿਆਂ ਨੇ ਕਬਜ਼ਾ ਕਰਕੇ ਤੇ ਅੱਜ ਭਾਰਤ ਦੇ ਹੱਥਾਂ 'ਚ ਦੇ ਦਿੱਤਾ, ਅਸੀਂ ਇਹਨੂੰ ਆਜ਼ਾਦ ਕਰਾ ਸਕੀਏ। ਸੋ ਮੇਰਾ ਇਹੀ ਸੰਦੇਸ਼ ਹੈ ਕਿ ਹਰ ਇੱਕ ਸਿੱਖ ਨੂੰ ਆਪਣੇ ਇਹ ਦਿਨ ਭੁੱਲਣੇ ਨਹੀਂ ਚਾਹੀਦੇ। ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਸਾਡੇ ਇੱਕ ਇੱਕ ਮਹੀਨੇ ਦੇ ਬੱਚੇ ਨੂੰ ਵੀ ਅਗਲਿਆਂ ਸਟੋਵ ਤੇ ਪਾ ਕੇ ਸਾੜਤਾ। ਸਾਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਸਾਡੇ ਉੱਤੇ ਹੋਏ ਹਮਲੇ ਤੇ ਉਹਨਾਂ ਨੇ ਖੁਸ਼ੀਆਂ ਮਨਾਈਆਂ, ਲੱਡੂ ਵੰਡੇ ਤੇ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਆ ਕੇ, ਸਪੈਸ਼ਲ ਆ ਕੇ ਉਹਨਾਂ ਨੇ ਜਿਹੜਾ ਛੋਲੇ ਤੇ ਹਲਵੇ ਦੇ ਪ੍ਰਸ਼ਾਦ ਬਣਾ ਕੇ ਉਹਨਾਂ ਨੇ ਵੰਡੇ, ਬਈ ਫੌਜਾਂ ਖਾ ਕੇ ਜਿਹੜੀਆਂ ਨੇ ਹਮਲਾ ਕੀਤਾ ਤੇ ਸਾਡੇ ਤੇ ਤਿਰੰਗਾ ਲਾਇਆ, ਤੇ ਉਹ ਇਦਾਂ ਖੁਸ਼ੀਆਂ ਮਨਾਈਆਂ। ਤੇ ਅਸੀਂ ਇਹਨਾਂ ਨੂੰ ਮੰਨੀਏ ਕਿ ਸਾਡੇ ਤੇ ਕੀਤਾ ਜਿਹੜਾ ਜੁਰਮ ਹੈ, ਅਸੀਂ ਆਜ਼ਾਦੀ ਲਿੱਤੇ ਬਗੈਰ ਇਹਦਾ ਹੱਲ ਨਹੀਂ ਹੋਣਾ। ਸੋ ਆਜ਼ਾਦੀ ਵੱਲ ਨੂੰ ਤੁਰੀਏ, ਖਾਲਿਸਤਾਨ ਦੀ ਗੱਲ ਕਰੀਏ, ਖਾਲਿਸਤਾਨ ਦੇ ਪੱਖ 'ਚ ਜਿਹੜਾ ਵੀ ਖੜਾ ਹੈ ਉਹਦੇ ਨਾਲ ਖੜ ਕੇ ਤੇ ਉਹਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਅਸੀਂ ਤੁਰਿਆ ਕਰੀਏ, ਆਪਸ ਵਿੱਚ ਏਕਾ ਵਿਖਾਈਏ। ਸੋ ਇੰਨਾ ਕੁ ਕਹਿੰਦਾ ਹੋਇਆ ਜੀ ਸ਼ਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।